ਕਿ ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਮਾਣਯੋਗ ਚੀਫ ਮਿਨਿਸਟਰ ਪੰਜਾਬ ਭਗਵੰਤ ਮਾਨ ਜੀ ਨੇ ਨਾਅਰਾ ਦਿੱਤਾ ਕਿ ਇਸ ਵਾਰ ਪੰਜਾਬ ਬਣੇਗਾ ਹੀਰੋ, ਇਸ ਵਾਰੀ ਲੋਕ ਸਭਾ 'ਚ 13-0। ਸੋ ਅਸੀਂ ਪੂਰੇ ਪੰਜਾਬ ਦੇ ਵਿੱਚ ਘੁੰਮ ਰਹੇ ਹਾਂ, ਖਾਸ ਕਰਕੇ ਗੁਰਦਾਸਪੁਰ ਲੋਕ ਸਭਾ ਦੇ ਹਲਕੇ ਦੇ ਵਿੱਚ ਡਿਊਟੀ ਲੱਗੀ ਹੈ ਜੀ ਪਾਰਟੀ ਵੱਲੋਂ। ਸੋ ਅਸੀਂ ਜੋ ਦੇਖ ਰਹੇ ਹਾਂ ਕਿ ਜਿੱਥੇ ਵੀ ਸਾਡੇ ਉਮੀਦਵਾਰ ਸ਼ੈਰੀ ਕਲਸੀ ਜੀ ਜਾ ਰਹੇ ਨੇ, ਲੋਕੀ ਆਪ ਮੁਹਾਰੇ ਹੋ ਕੇ ਇੰਨਾ ਭਰਵਾਂ ਹੁੰਗਾਰਾ ਦੇ ਰਹੇ ਨੇ, ਜਿਸ ਤੋਂ ਇਹ ਸਾਬਿਤ ਹੋ ਰਿਹਾ ਕਿ ਇਹ ਸੀਟ ਤਾਂ ਘੱਟੋ ਘੱਟ 2 ਲੱਖ ਦੀ ਜਿਹੜੀ ਆ ਲੀਡ ਦੇ ਨਾਲ ਜਿੱਤਾਂਗੇ ਤੇ ਜਿੱਥੇ ਵੀ ਪੰਜਾਬ ਦੇ ਵਿੱਚ ਜਾ ਰਹੇ ਹਾਂ। ਸੋ ਇਹ ਬਹੁਤ ਜਿਹੜਾ ਮਾਹੌਲ ਆ ਉਹ 13-0 ਵਾਲਾ ਦੇਖਣ ਨੂੰ ਮਿਲ ਰਿਹਾ ਤੇ ਤੁਸੀਂ ਦੇਖੋਗੇ ਵੀ 4 ਜੂਨ ਨੂੰ ਜਿੱਦਣ ਡੱਬੇ ਖੁੱਲ੍ਹਣੇ ਆ, ਜਿੱਦਣ EVM ਖੁੱਲ੍ਹਣੀਆਂ ਨੇ, ਉਦਣ 13 ਦੇ 13 ਮੈਂਬਰ ਪਾਰਲੀਮੈਂਟ ਪੰਜਾਬ 'ਚ ਆਮ ਆਦਮੀ ਪਾਰਟੀ ਦੇ ਹੋਣਗੇ। ਦੇਖੋ ਜੀ, ਅਸੀਂ ਤਾਂ ਸ਼ੁਰੂ ਤੋਂ ਹੀ ਮੰਨਦੇ ਹਾਂ ਕਿ ਜਿਹੜੀ BJP party ਆ, ਇਹ ਕਿਸਾਨ ਵਿਰੋਧੀ ਪਾਰਟੀ ਆ। ਜਦੋਂ ਵੀ ਕਿਸਾਨ ਆਪਣੇ ਹੱਕ ਮੰਗਣ ਜਾਂ ਆਪਣੀਆਂ ਮੰਗਾਂ ਰੱਖਣ ਦਿੱਲੀ ਜਾਂਦੇ ਨੇ, ਤਾਂ ਉਹਨਾਂ ਨਾਲ ਆਤੰਕਵਾਦੀਆਂ ਵਾਲਾ ਜਿਹੜਾ ਵਾ ਉਹ ਟਰੀਟਮੈਂਟ ਕੀਤਾ ਜਾਂਦਾ। ਸੋ ਜਦੋਂ ਹੁਣ ਉਹਨਾਂ ਦੀ ਵਾਰੀ ਆਈ ਆ, ਜਦੋਂ ਹੁਣ BJP party ਨੂੰ ਲੋੜ ਪਈ ਆ ਕਿਸਾਨਾਂ ਦੀ, ਉਹ ਜਦੋਂ ਪਿੰਡਾਂ 'ਚ ਜਾ ਰਹੇ ਆ, ਤਾਂ ਬੜੀ ਨੈਚੁਰਲ ਜਿਹੀ ਗੱਲ ਆ ਕਿ ਕਿਸਾਨ ਵੀ ਆਪਣਾ ਜਿਹੜਾ ਰੋਸ ਆ ਉਹ ਜ਼ਾਹਿਰ ਕਰਨਗੇ। ਸੋ ਕਿਸਾਨਾਂ ਨੂੰ ਵੀ ਚੇਤਾ ਵਾ ਕਿ 2 ਸਾਲ ਪਹਿਲਾਂ ਜਿਹੜੇ 700 ਕਿਸਾਨ ਸਾਡੇ ਬਾਰਡਰ ਤੇ ਸ਼ਹੀਦ ਹੋਏ ਨੇ, ਉਹ ਕੋਈ ਵੀ ਭੁੱਲਿਆ ਨਹੀਂ। ਔਰ ਮੇਰੇ ਹਿਸਾਬ ਨਾਲ ਬਹੁਤ ਲੰਬੇ ਸਮੇਂ ਤੱਕ BJP ਵੱਲੋਂ ਜਿਹੜਾ ਕਿਸਾਨਾਂ ਨਾਲ ਵਿਵਹਾਰ ਕੀਤਾ ਗਿਆ ਸੀਗਾ, ਇਹ ਯਾਦ ਰਹੇਗਾ। ਦੇਖੋ ਜੀ, ਆਮ ਆਦਮੀ ਪਾਰਟੀ ਇੰਡੀਆ ਗੱਠਜੋੜ, ਸਾਡਾ ਇੱਕ ਹੀ ਇੱਕ ਮੁੱਦਾ ਵਾ, ਡਿਵੈਲਪਮੈਂਟ। ਡਿਵੈਲਪਮੈਂਟ ਕਾਹਦੀ? ਇਨਫਰਾਸਟ੍ਰਕਚਰ ਦੀ। ਡਿਵੈਲਪਮੈਂਟ ਕਾਹਦੀ? ਰੁਜ਼ਗਾਰ ਦੀ। ਡਿਵੈਲਪਮੈਂਟ ਕਾਹਦੀ? ਜੋ ਵੀ ਸਾਡਾ ਇੱਥੇ ਤਾਣਾ ਬਾਣਾ ਉਲਝਿਆ ਹੋਇਆ ਸੀਗਾ, ਜਿੰਨਾ ਵੀ ਸਿਸਟਮ ਖਰਾਬ ਸੀਗਾ, ਆਮ ਆਦਮੀ ਪਾਰਟੀ ਤੇ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਜਿੱਤ ਕੇ MP, member parliament ਬਣਨਗੇ, ਉਹ ਸਾਰੇ ਡਿਵੈਲਪਮੈਂਟ ਦੇ ਮੁੱਦਿਆਂ ਤੇ ਹੀ ਕੰਮ ਕਰ ਰਹੇ ਸੀ ਤੇ ਉਸੇ ਹੀ ਮੁੱਦਿਆਂ ਤੇ ਕੰਮ ਕਰਨਗੇ। ਸਾਡਾ ਹੋਰ ਕੋਈ ਏਜੰਡਾ ਹੀ ਹੈ ਨਹੀਂ। ਦੇਖੋ ਜੀ, ਆਮ ਆਦਮੀ ਪਾਰਟੀ ਨੂੰ ਕੁਝ ਨਹੀਂ ਸੀ ਸਮਝਦੇ ਹੁੰਦੇ, ਤਾਂ ਇਹਨਾਂ ਨੇ ਦਿੱਲੀ 'ਚ ਸਰਕਾਰ ਬਣਾਈ, ਫਿਰ ਥੋੜ੍ਹਾ ਜਿਹਾ ਡਰੇ। ਫਿਰ ਪੰਜਾਬ ਦੇ ਵਿੱਚ ਸਰਕਾਰ ਬਣਾ ਲਈ, ਹੋਰ ਡਰ ਗਏ। ਫਿਰ ਗੋਆ ਦੇ ਵਿੱਚ MLA ਬਣਾਏ, ਥੋੜ੍ਹਾ ਹੋਰ ਡਰ ਗਏ। ਜਿੱਦਣ ਆਮ ਆਦਮੀ ਪਾਰਟੀ ਦੇ 5 MLA Gujarat 'ਚ ਬਣ ਗਏ, ਤਾਂ ਮੋਦੀ ਦੀ ਨੀਂਦ ਹਰਾਮ ਹੋ ਗਈ। ਮੋਦੀ ਨੂੰ ਹੁਣ ਡਰ ਲੱਗਦਾ ਕਿ ਅਰਵਿੰਦ ਕੇਜਰੀਵਾਲ ਹੀ ਇੱਕ ਉਹ ਚਿਹਰਾ ਵਾ, ਉਹ ਸ਼ਖਸ ਆ ਜਿਹੜਾ ਕਿ ਮੈਨੂੰ ਰਿਪਲੇਸ ਕਰੂਗਾ ਤੇ ਆਉਣ ਵਾਲਾ ਪ੍ਰਧਾਨ ਮੰਤਰੀ ਬਣੂਗਾ। ਹੁਣ ਵੀ ਭਰੂਚ ਹਲਕੇ ਦੇ ਵਿੱਚ ਪਾਰਟੀ ਵੱਲੋਂ ਮੇਰੀ ਡਿਊਟੀ ਲਗਾਈ ਗਈ ਸੀਗੀ ਤੇ ਮੈਂ ਤੁਹਾਨੂੰ ਯਕੀਨ ਦਿਵਾਉਣਾ ਕਿ ਘੱਟੋ ਘੱਟ ਨਹੀਂ ਤੇ 1.5-2 ਲੱਖ ਵੋਟਾਂ ਨਾਲ ਸਾਡੇ ਉੱਥੇ ਚੇਤਰ ਵਸਾਵਾ ਜੀ ਜਿੱਤ ਰਹੇ ਨੇ। ਇਸ ਗੱਲ ਤੋਂ BJP ਨੇ ਡਰ ਕੇ ਝੂਠੇ ਇਲਜ਼ਾਮ ਲਾ ਕੇ ਸਾਡੇ ਪਾਰਟੀ ਦੇ ਸੀਨੀਅਰ ਲੀਡਰਸ ਨੂੰ ਤੇ ਹੁਣ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੂੰ ਗੈਰ ਕਾਨੂੰਨੀ ਢੰਗ ਦੇ ਨਾਲ ਗ੍ਰਿਫਤਾਰ ਕੀਤਾ।